ਜੀ ਸਰ, ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਵਸ ਹੈ ਤੇ ਉਹਨਾਂ ਵੱਲੋਂ ਸੰਵਿਧਾਨ ਲਾਗੂ ਕੀਤਾ ਗਿਆ ਸੀ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਹੈ ਜੀ?
ਬਾਬਾ ਸਾਹਿਬ ਦਾ 133ਵਾਂ ਜਨਮ ਦਿਨ ਮੈਂ ਇਹ ਕਹਿ ਸਕਦਾ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ ਔਰ ਬੜੇ ਸੰਘਰਸ਼ਾਂ ਦੇ ਨਾਲ ਉਹਨਾਂ ਨੇ ਜ਼ਿੰਦਗੀ 'ਚੋਂ ਨਿਕਲ ਕੇ ਉਸ ਵੇਲੇ ਸਭ ਤੋਂ ਵਿਦਤ ਆਦਮੀ ਸੀਗੇ, ਸਭ ਤੋਂ ਬੜੀ ਡਿਗਰੀ ਹੋਲਡਰ, ਔਰ ਉਹਨਾਂ ਦੀ ਵਿਦਤਾ ਜਿਹੜੀ ਹੈ ਸਾਰੀ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ, ਜਿਹੜਾ ਮੈਂ ਕਹਿ ਸਕਦਾ ਦੁਨੀਆ ਦਾ ਸਭ ਤੋਂ ਬਿਹਤਰ ਸੰਵਿਧਾਨ ਦੀ ਅਗਰ ਰਚਨਾ ਹੈ, ਦੁਨੀਆ 'ਚ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਤੇ ਸਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਦੀ ਦੇਣ ਹੈ। ਅੱਜ ਇੱਕ ਅਸੀਂ ਕਾਮਨ ਆਦਮੀ ਜਿੰਨੇ ਇੱਥੇ ਖੜ੍ਹੇ ਹਾਂ, ਉਹਨਾਂ ਨੂੰ ਅਗਰ ਇਹ ਸਾਰੀਆਂ ਰਾਈਟ ਪ੍ਰਾਪਤ ਹੈ ਤਾਂ ਬਾਬਾ ਸਾਹਿਬ ਦੇ ਦਿੱਤੇ ਹੋਇਆ। ਮੈਂ ਇਹ ਗੱਲ ਅੱਜ ਇਸ ਗੱਲ ਦੇ ਉੱਤੇ ਅਸੀਂ ਸਾਰੀ ਮਾਨਵਤਾ ਉਹਨਾਂ ਨੂੰ ਸ਼ਰਧਾਂਜਲੀ ਦਿੰਦੀ ਹੈ, ਯਾਦ ਕਰਦੀ ਹੈ ਉਹਨਾਂ ਨੂੰ, ਉਹਨਾਂ ਦਾ ਜਨਮ ਦਿਨ ਮਨਾਉਂਦੀ ਹੈ। ਇਹਨਾਂ ਨੇ ਅੱਜ ਸਾਰੇ ਬੱਚਿਆਂ ਨੇ ਕੇਕ ਵੀ ਕੱਟਣਾ, ਉਹਨਾਂ ਦੇ ਹਰ ਸਾਲ ਅਸੀਂ ਕੱਟੀ ਦੇ ਇੱਥੇ ਕੇਕ ਅੱਜ, ਲੇਕਿਨ ਸਾਡੇ 4:30 ਵਜੇ ਵੀ ਸਾਡਾ ਪ੍ਰੋਗਰਾਮ ਹੈ, 5 ਵਜੇ, 5:30 ਵਜੇ, ਤੇ ਸਾਰਿਆਂ ਨੇ ਡਿਸਾਈਡ ਕੀਤਾ ਵੀ ਇੱਥੇ ਦੀ ਬਜਾਏ ਅਸੀਂ ਉੱਥੇ ਵੀ ਕੱਟਣਾ। ਅੱਜ ਸਾਰੇ ਇਕੱਠੇ ਹੋ ਰਹੇ ਆ। ਸੋ ਮੈਂ ਆਪਣੇ ਵੱਲੋਂ, ਆਪਣੀ ਮਾਨਯੋਗ ਸੀਐਮ ਸਾਹਿਬ ਵੱਲੋਂ, ਭਗਵੰਤ ਮਾਨ ਜੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਸੁਪਰੀਮੋ, ਜਿਨ੍ਹਾਂ ਨੂੰ ਇਸ ਸਰਕਾਰ ਨੇ ਐਡੇ ਮਜ਼ਬੂਤ ਸੰਵਿਧਾਨ ਦੇ ਹੋਣ ਦੇ ਬਾਵਜੂਦ ਸਿਰਫ ਉਹ ਜਿਹੜੇ ਉਹਨਾਂ ਨੇ ਡੈਮੋਕ੍ਰੈਟਿਕ ਰਾਈਟ ਦਿੱਤੇ ਉਹਨੂੰ ਇਹਨਾਂ ਨੇ ਨੇਸਤਨਾਬੂਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਸੈਂਟਰ ਸਰਕਾਰ ਇਸ ਲਈ ਰਾਜ ਕਰ ਰਹੀ ਹੈ। ਲੇਕਿਨ ਲੋਕ ਇਹਦਾ ਜਵਾਬ ਜਿਹੜਾ ਹੈ ਜਲਦ ਜਿਹੜਾ ਹੈ ਦੇਣ ਜਾ ਰਹੇ ਆ। ਪੰਜਾਬ 'ਚ ਤਾਂ 1 ਜੂਨ ਨੂੰ ਦੇਣ ਜਾ ਰਹੇ, ਪੂਰੇ ਹਿੰਦੁਸਤਾਨ 'ਚ 19 ਤਰੀਕ ਤੋਂ ਵੋਟਾਂ ਚਾਲੂ ਹੋ ਜਾਣੀਆਂ। ਮੈਨੂੰ ਲੱਗਦਾ ਲੋਕ ਇਸ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰੂਗੇ। ਸੋ ਮੈਂ ਇਹਦੇ ਨਾਲ ਨਾਲ ਆਪਣੇ ਵੱਲੋਂ, ਸਾਰੀ ਪਾਰਟੀ ਵੱਲੋਂ, ਔਰ ਡਾਕਟਰ ਸਾਹਿਬ ਮੇਰੇ ਨਾਲ ਆ ਜਿਹੜੇ ਬਤੌਰ ਪਾਰਟੀ ਦੀ ਨੇ ਮੈਂਬਰ ਪਾਰਲੀਮੈਂਟ ਬਣਾ ਕੇ ਉਹ ਸੰਵਿਧਾਨ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਬੁਲੰਦ ਆਵਾਜ਼ ਦੇ ਵਿੱਚ ਪੰਜਾਬ ਵੱਲੋਂ ਭੇਜਣਾ ਆਪਾਂ ਸਾਰਿਆਂ ਨੇ ਰਲ ਕੇ, ਕਿਉਂਕਿ ਅਸੀਂ ਪੰਜਾਬ 'ਚੋਂ 13 ਦੇ 13 ਸਾਡੇ ਮੈਂਬਰ ਪਾਰਲੀਮੈਂਟ ਜਦੋਂ ਜਾਊਗੇ। ਔਰ ਬੜੀ ਵਧੀਆ ਗੱਲ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਆ ਹਮੇਸ਼ਾ ਹੀ ਇੱਕ ਗੱਲ ਵੀ ਕਿਆ ਸਾਡੇ ਜਿਹੜੇ ਪਹਿਲਾਂ ਮੈਂਬਰ ਪਾਰਲੀਮੈਂਟ ਸੀਗੇ ਇੱਥੋਂ ਬਣ ਕੇ ਗਏ, ਕਿਆ ਇਹਨਾਂ ਨੇ ਕਦੀ ਪੰਜਾਬ ਦੀ ਕੋਈ ਗੱਲ ਕੀਤੀ ਉੱਥੇ? ਤੁਸੀਂ ਇਹਨਾਂ ਦਾ ਕੱਢ ਕੇ ਦੇਖ ਲਓ ਕਦੀ ਇਹਨਾਂ ਦਾ ਪੀਰੀਅਡ ਜਿਹੜਾ ਹੈ, ਚਾਹੇ ਕਿਸੇ ਪਾਰਟੀ ਦੇ ਸੀਗੇ ਉਸ ਵੇਲੇ ਇਹ। ਸੋ ਇੱਕੋ ਇੱਕ ਆਵਾਜ਼ ਸਾਡੀ ਹੁਣ ਸਾਰਿਆਂ ਦਾ ਫਰਜ਼ ਬਣਦਾ। ਅੱਜ ਵੀ ਅਸੀਂ ਜਾ ਕੇ ਆਏ, ਸ਼ਹਿਰ ਬੜਾ ਪੋਜ਼ੀਟਿਵ ਹੈ। ਅੱਜ ਸਵੇਰੇ ਅਸੀਂ ਸੈਰ ਦੇ ਉੱਤੇ ਪੋਜ਼ੀਟਿਵ ਕਲੱਬ ਨੇ ਸਾਨੂੰ ਬੁਲਾਇਆ ਔਰ ਉਹਨਾਂ ਨੇ ਡਾਕਟਰ ਸਾਹਿਬ ਨੇ ਕਿਹਾ ਵੀ ਅਸੀਂ ਇੰਨੇ ਪੋਜ਼ੀਟਿਵ ਇਹਨਾਂ ਦੇ ਉਮੀਦਵਾਰ ਆਉਣ ਦੇ ਉੱਤੇ ਵੀ ਸਾਨੂੰ ਸਾਰਿਆਂ ਨੂੰ ਇਹ ਮਹਿਸੂਸ ਹੋਇਆ ਵੀ ਸਾਡੇ ਸ਼ਹਿਰ ਦੇ ਵਿੱਚੋਂ ਉਮੀਦਵਾਰ ਜਿਹੜਾ ਹੈ, ਸਾਡੇ ਸ਼ਹਿਰ ਦਾ ਜਿਹੜਾ ਇੱਕ ਨੌਜਵਾਨ ਸਾਥੀ ਬਤੌਰ ਡਾਕਟਰ ਕੁਆਲੀਫਾਈਡ, ਉਹ ਅੱਜ ਉਮੀਦਵਾਰ ਹੈ। ਸੋ ਮੈਨੂੰ ਲੱਗਦਾ ਅੱਜ ਅਸੀਂ ਸ਼ਰਧਾਂਜਲੀ ਵੀ ਦੇ ਰਹੇ ਹਾਂ ਔਰ ਜਿਹੜਾ ਅਸੀਂ ਡੈਮੋਕ੍ਰੈਟਿਕ ਰਾਈਟ ਯੂਜ਼ ਕਰਨਾ 1 ਜੂਨ ਨੂੰ, ਅਸੀਂ ਉਹਦੇ 'ਤੇ ਵੀ ਸਾਰੇ ਪਹਿਰੇਦਾਰ ਹਾਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ। ਬਹੁਤ ਬਹੁਤ ਧੰਨਵਾਦ। ਬਾਕੀ ਮੇਰੇ ਨਾਲ ਸਾਰੇ ਜਿਹੜੇ ਹੈਗੇ ਗੱਲ ਕਰੂਗੇ, ਡਾਕਟਰ ਸਾਹਿਬ ਦਊਗੇ, ਮੇਰੇ ਨਾਲ ਸਾਰੇ ਐਮਐਲਏ ਸਾਹਿਬਾਨ, ਰਾਜਾ ਜੀ ਜਿਹੜੇ ਪੰਜਾਬ ਦੇ ਵਾਈਸ ਪ੍ਰਧਾਨ ਵੀ ਆ ਪਾਰਟੀ ਦੇ, ਐਮਐਲਏ ਟਾਂਡਾ ਡਾਕਟਰ ਰਵਜੋਤ ਦੀ, ਔਰ ਸੈਣੀ ਸਾਹਿਬ ਔਰ ਸਾਰੀ ਹੀ
ਸਰ, ਜਦੋਂ ਇੱਕ ਆਮ ਨਾਗਰਿਕ ਵੱਲੋਂ ਕੋਈ ਆਪਣੇ ਹੱਕ ਦੀ ਮੰਗ ਨੂੰ ਲੈ ਕੇ ਧਰਨਾ ਦਿੱਤਾ ਜਾਂਦਾ, ਉਸ ਨੂੰ ਜਾਂ ਤਾਂ ਚੁੱਕ ਕੇ ਜੇਲ੍ਹਾਂ ਦਾ ਸੁੱਟਿਆ ਜਾਂਦਾ ਜਾਂ ਕੋਈ ਲਾਠੀਚਾਰਜ ਕੀਤਾ ਜਾਂਦਾ, ਅੱਤਿਆਚਾਰ ਕੀਤਾ ਜਾਂਦਾ, ਤੇ ਤੁਸੀਂ ਹੱਕ ਦੀ ਮੰਗ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਹੱਕ ਦੀ ਮੰਗ ਲਈ ਅਸੀਂ ਜਿਹੜਾ ਸਹੁੰ ਚੱਕੀ ਸੀ ਸਰਕਾਰ ਨੇ, ਉਸ ਭਗਤ ਸਿੰਘ ਜੀ ਦੇ ਜਿਹੜਾ ਸਥਾਨ ਹੈ ਉੱਥੋਂ ਚੱਕੀ ਸੀ, ਉਹ ਲੋਕਾਂ ਦੀ ਹੱਕ ਦੇ ਲਈ। ਅਗਰ ਅਸੀਂ ਬੈਠੇ ਹਾਂ ਤਾਂ ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਅਸੀਂ ਉਸ ਦਿਨ ਬੈਠੇ ਸੀ ਉਪਵਾਸ ਤੇ, ਸਾਰੇ ਸਾਥੀ ਅਲੱਗ-ਅਲੱਗ ਜਗ੍ਹਾ ਤੇ, ਜਿੱਥੇ ਜਿੱਥੇ ਪੂਰੇ ਪੰਜਾਬ ਦੇ ਵਿੱਚ, ਪੂਰੇ ਦਿੱਲੀ ਦੇ ਵਿੱਚ। ਅੱਜ ਜੋ ਵਤੀਰਾ ਇਹਨਾਂ ਨੇ ਫੜਿਆ, ਕਿਆ ਇਹ ਇਸ ਗੱਲ ਦਾ ਜਵਾਬ ਦੇ ਸਕਦੇ ਆ ਵੀ ਇਹ ਇੱਕ ਜੇ ਇਹਨਾਂ ਨੇ ਉਹ ਕੇਸ ਦੇ ਵਿੱਚ ਸਿਰਫ ਕੀਤਾ ਜਿਹਦਾ ਕੋਈ ਇਹਨਾਂ ਕੋਲ ਹਾਲੇ ਤੱਕ ਵੀ ਕੋਈ ਐਵੀਡੈਂਸ ਹੈ ਨਹੀਂ ਗੇ, ਲੇਕਿਨ ਪੂਰੀ ਧੱਕੇਸ਼ਾਹੀ ਹੈ ਔਰ ਇਹਦਾ ਜਵਾਬ ਜਿਹੜਾ ਹੈ ਮੈਂ ਕਹਿੰਦਾ ਪੂਰੇ ਹਿੰਦੁਸਤਾਨ 'ਚ ਇਹਨਾਂ ਨੂੰ ਮਿਲਣ ਜਾ ਰਿਹਾ।
ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਅੱਜ ਪੂਰੀ ਦੁਨੀਆ ਉਹਨਾਂ ਦੀ ਜਯੰਤੀ, ਉਹਨਾਂ ਦਾ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਅੱਜ ਦੇ ਇਸ ਦਿਹਾੜੇ ਤੇ ਮੈਂ ਜਿੱਥੇ ਸਾਰੇ ਸਾਥੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਹੀ ਬਾਬਾ ਸਾਹਿਬ ਦੀ ਜਿਹੜੀ ਸੋਚ ਹੈ, ਸਭ ਤੋਂ ਵੱਡੀ ਸੋਚ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਉਸ ਸੋਚ ਨੂੰ ਆਮ ਆਦਮੀ ਪਾਰਟੀ ਅਪਣਾ ਕੇ ਜਿੱਥੇ ਪੰਜਾਬ ਦੇ ਵਿੱਚ ਉਸ ਸੋਚ ਨੂੰ ਲੈ ਕੇ ਜਾ ਰਹੀ ਹੈ, ਜਿੱਥੇ ਅੱਜ ਪੜ੍ਹਾਈ ਦੀ ਗੱਲ ਕੀਤੀ ਜਾ ਰਹੀ ਹੈ, ਆਪਸ ਦੇ ਵਿੱਚ ਜੁੜਨ ਦੀ ਗੱਲ ਕੀਤੀ ਜਾ ਰਹੀ ਹੈ, ਇਕੱਠ ਦੀ ਗੱਲ ਕੀਤੀ ਜਾ ਰਹੀ ਹੈ, ਮੈਂ ਸਮਝਦਾ ਕਿ ਬਹੁਤ ਵੱਡੀ ਉਸ ਸੋਚ ਨੂੰ ਅੱਗੇ ਵਧਾਇਆ ਜਾ ਰਿਹਾ। ਅੱਜ ਜ਼ਰੂਰਤ ਹੈ ਸੰਵਿਧਾਨ ਨੂੰ ਬਚਾਉਣ ਦੀ। ਅੱਜ ਜਿਸ ਕਰੂਰਤਾ ਦੇ ਨਾਲ, ਜਿਸ ਅੱਤਿਆਚਾਰੀ ਸੋਚ ਦੇ ਨਾਲ ਉਸ ਸੰਵਿਧਾਨ ਨੂੰ ਬਦਲਿਆ ਜਾ ਰਿਹਾ, ਬਦਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਅੱਜ ਉਸ ਨੂੰ ਬਚਾਉਣ ਦੀ ਜ਼ਰੂਰਤ ਹੈ। ਸੋ ਮੈਂ ਅੱਜ ਇਸ ਦਿਹਾੜੇ ਤੇ ਜਿੱਥੇ ਮੈਂ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਆਫਿਸਿਸ ਦੇ ਵਿੱਚ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ ਜੋ ਫੋਟੋ ਲਗਾਈਆਂ, ਉਹਨਾਂ ਦੀ ਸੋਚ ਨੂੰ ਵੀ ਅੱਗੇ ਵਧਾਉਣ ਦਾ ਫੈਸਲਾ ਕੀਤਾ ਹੈ। ਖਾਸ ਤੌਰ ਤੇ ਅੱਜ ਦੇ ਇਸ ਦਿਹਾੜੇ ਤੇ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ ਕਿ ਸਰਕਾਰ ਵੱਲੋਂ ਦੇਸ਼ ਦੇ ਵਿੱਚ 75 ਸਾਲ ਜਦੋਂ ਤੋਂ ਆਜ਼ਾਦ ਹੋਇਆ ਦੇਸ਼, ਉਸ ਤੋਂ ਬਾਅਦ ਪਹਿਲੀ ਵਾਰ ਇੱਕ ਉਪਰਾਲਾ ਕੀਤਾ ਗਿਆ ਕਿ ਪੂਰੇ ਦੇਸ਼ ਦੇ ਵਿੱਚ ਏਜੀ ਆਫਿਸ ਦੇ ਵਿੱਚ ਅੱਜ ਤੱਕ ਜਿਹੜੀ ਹੈ ਉਹ ਰੈਜ਼ਰਵੇਸ਼ਨ ਨਹੀਂ ਹੈ, ਪਰ ਉਸ ਰੈਜ਼ਰਵੇਸ਼ਨ ਨੂੰ ਪੰਜਾਬ ਦੇ ਵਿੱਚ ਐਡਵੋਕੇਟ ਜਨਰਲ ਆਫਿਸ ਦੇ ਵਿੱਚ ਲਾਗੂ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਦੇ ਸੋਚ ਤੇ ਚੱਲਣ ਦਾ, ਉਹਨਾਂ ਦੇ ਸੋਚ ਪ੍ਰਤੀ ਜਾਗਰੂਕ ਹੋਣ ਦਾ ਬਹੁਤ ਵੱਡਾ ਸਬੂਤ ਦਿੱਤਾ ਹੈ। ਸੋ ਮੈਂ ਜਿੱਥੇ ਪੰਜਾਬ ਸਰਕਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਹੀ ਸਾਡੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਜਿੰਪਾ ਜੀ ਔਰ ਮੇਰੇ ਸਾਰੇ ਸਾਥੀ ਵਿਧਾਇਕ ਸਾਹਿਬਾਨ, ਸਾਡੇ ਸੰਗਠਨ ਦੇ ਸਾਡੇ ਪ੍ਰਧਾਨ ਸਾਹਿਬਾਨ, ਸਾਡੇ ਕੋਆਰਡੀਨੇਟਰ ਸਾਹਿਬਾਨ, ਜ਼ਿਲ੍ਹਾ ਮਤਲਬ ਜ਼ਿਲ੍ਹਾ ਲੋਕ ਸਭਾ ਦੇ ਇੰਚਾਰਜ ਸਾਹਿਬਾਨ, ਸਾਰੇ ਸਾਥੀਆਂ ਨੂੰ, ਸੰਗਠਨ ਦੇ ਵੱਖ-ਵੱਖ ਅਹੁਦਿਆਂ ਤੇ ਬੈਠੇ ਸਾਥੀਆਂ ਨੂੰ ਮੈਂ ਬਹੁਤ ਬਹੁਤ ਉਹਨਾਂ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਜੈ ਭੀਮ, ਜੈ ਭਾਰਤ।
ਜਨਮ ਦਿਹਾੜਾ ਮਨਾ ਰਹੇ ਹੋ ਜੀ ਬਾਬਾ ਅੰਬੇਡਕਰ ਸਾਹਿਬ ਜੀ ਦਾ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਸ਼ਹਿਰ ਵਾਸੀਆਂ ਨੂੰ?
ਅੱਜ ਬੜਾ ਭਾਗਾਂ ਵਾਲਾ ਦਿਨ ਆ ਕਿ ਕਿਸੇ ਇਹੋ ਜਿਹੇ ਦੁਨੀਆ ਦੇ ਇਹੋ ਜਿਹੇ ਰਹਿਬਰ ਦਾ ਹੋਇਆ ਜਨਮ, ਜਿਹਨੇ ਸਮਾਜ 'ਚ ਇੱਕ ਨਵੀਂ ਚੇਤਨਾ ਪੈਦਾ ਕੀਤੀ। ਉਹ ਸਮਾਜ ਨੂੰ ਇੱਕ ਸੂਤਰ 'ਚ ਪਰੋਣ ਦਾ ਜਿਹੜਾ ਸੰਵਿਧਾਨ, ਭਾਰਤੀ ਸੰਵਿਧਾਨ, ਜਿਹੜਾ ਲੋਕਤੰਤਰ ਦਾ ਸਭ ਤੋਂ ਵੱਡਾ ਸਤੰਭ ਆ, ਉਹਨਾਂ ਨੂੰ ਲਿਖਿਆ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ, ਸਾਡੀ ਸਮੁੱਚੀ ਲੀਡਰਸ਼ਿਪ ਅੱਜ ਇੱਥੇ ਇਕੱਠੀ ਆ, ਇਹਨਾਂ ਵੱਲੋਂ ਬਾਬਾ ਸਾਹਿਬ ਦੇ ਚਰਨਾਂ 'ਚ ਸ਼ਰਧਾ ਸੁਮਨ ਭੇਟ ਕਰਦਾ ਔਰ ਨਾਲ ਹੀ ਨਾਲ ਆਪਣੀ ਮਾਤਰ ਸ਼ਕਤੀ ਨੂੰ, ਇਸ ਦੇਸ਼ ਦੀਆਂ ਮਾਵਾਂ ਭੈਣਾਂ ਨੂੰ, ਆਪਣੀ ਮਾਤਰ ਸ਼ਕਤੀ ਨੂੰ, ਇਸਤਰੀ ਵਿੰਗ ਨੂੰ ਇਹ ਗੱਲ ਸੁਨੇਹਾ ਦੇਣਾ ਚਾਹੁੰਦਾ ਜੋ ਬਾਬਾ ਸਾਹਿਬ ਨੇ ਕਿਹਾ ਸੀਗਾ ਕਿ ਸਾਡੇ ਦੇਸ਼ 'ਚ ਵੋਟ ਪਾਉਣ ਦਾ ਅਧਿਕਾਰ ਬਾਬਾ ਸਾਹਿਬ ਨੇ ਇਸਤਰੀਆਂ ਨੂੰ ਦਿੱਤਾ। ਸੋ ਮੇਰੀ ਮਾਤਰ ਸ਼ਕਤੀ ਅੱਗੇ ਬੇਨਤੀ ਆ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਇਸ ਲੋਕਤੰਤਰ ਨੂੰ ਬਚਾਉਣ ਵਾਲੇ ਪਾਸੇ ਨੂੰ ਅੱਗੇ ਵਧਣ, ਤਾਂ ਕਿ ਇਸ ਮੁਲਕ ਦੀ ਸੇਵਾ ਹੋ ਸਕੇ, ਇਸ ਮੁਲਕ ਤਰੱਕੀ ਵਾਲੇ ਪਾਸੇ ਨੂੰ ਅੱਗੇ ਵਧ ਸਕੇ। ਬਹੁਤ ਬਹੁਤ ਧੰਨਵਾਦ।
ਜੀ ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਤਿਉਹਾਰ ਜਨਮ ਦਿਵਸ ਦੇ ਮੌਕੇ?
ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ 133ਵਾਂ ਜਨਮ ਦਿਨ ਆ। ਅੱਜ ਸਾਰੇ ਸਾਡੇ ਸੰਗਠਨ ਦੇ ਸਾਥੀ, ਸਾਰੇ ਸਾਡੇ ਐਮਐਲਏ, ਮਿਨਿਸਟਰ ਸਾਹਿਬਾਨ ਇਕੱਠੇ ਹੋਏ ਆ। ਅੱਜ ਇੱਕ ਮੋਟਿਵ ਆ, ਸਾਰਿਆਂ ਨੂੰ ਸੋਚਣ ਦੀ ਜ਼ਰੂਰਤ ਆ। ਅਸੀਂ ਜਿਸ ਮੋਟਿਵ ਨਾਲ ਇਕੱਠੇ ਹੋਏ ਆ, ਸੰਵਿਧਾਨ ਬਚਾਓ ਮੁਹਿੰਮ ਦੇ ਤਹਿਤ ਅੱਜ ਇੱਥੇ ਉਹਨਾਂ ਦਾ ਜਨਮ ਦਿਨ ਆ। ਆਓ ਸਾਰੇ ਰਲ ਕੇ ਪ੍ਰਣ ਕਰੀਏ, ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਸੰਵਿਧਾਨ ਦੇ ਨਾਲ ਛੇੜਛਾੜ ਕਰ ਰਹੀਆਂ ਨੇ, ਸੰਵਿਧਾਨ ਨੂੰ ਸਾਈਡ ਤੇ ਕਰਕੇ ਡਿਸੀਜਨਸ ਲੈ ਰਹੀਆਂ ਨੇ, ਆਓ, ਕਿਉਂਕਿ ਅੱਜ ਮਸਲਾ ਸਾਡੇ ਦੇਸ਼ ਦੇ ਸੰਵਿਧਾਨ ਦਾ ਹੈ, ਉਸ ਉੱਚ ਸੰਵਿਧਾਨ ਦਾ, ਆਓ ਸਾਰੇ ਰਲ ਕੇ ਪ੍ਰਣ ਕਰੀਏ ਕਿ ਬਾਬਾ ਸਾਹਿਬ ਅੰਬੇਡਕਰ ਦੇ 133ਵੇਂ ਜਨਮ ਦਿਨ ਤੇ ਅਸੀਂ ਸਾਰੇ ਰਲ ਕੇ ਉਹਨਾਂ ਦੇ ਸੰਵਿਧਾਨ ਲਈ ਜਿਹੜਾ ਉਹ ਰੱਖਿਆ ਵੀ ਕਰਾਂਗੇ, ਖੜੇ ਹੋਵਾਂਗੇ ਔਰ ਸਾਰੇ ਰਲ ਕੇ ਆਉਣ ਵਾਲੇ ਸਮੇਂ 'ਚ ਦੇਸ਼ ਦੀ ਤਰੱਕੀ ਔਰ ਪੰਜਾਬ ਦੇ ਵਿਕਾਸ ਲਈ ਇਕਜੁੱਟ ਹੋਵਾਂਗੇ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਅੱਜ ਬਾਬਾ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਹਾੜਾ ਤੇ ਕੀ ਸੰਦੇਸ਼ ਹੈ ਸ਼ਹਿਰ ਵਾਸੀਆਂ ਨੂੰ?
ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ, ਭਾਰਤ ਰਤਨ, ਅਣਥੱਕ ਯੋਧੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ ਅੱਜ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਚੌਂਕ ਦੇ ਵਿੱਚ ਮਨਾਇਆ ਜਾ ਰਿਹਾ। ਮੈਂ ਆਪਣੇ ਵੱਲੋਂ, ਮੇਰੇ ਨਾਲ senior deputy mayor, deputy mayor, ਸਾਰੇ ਸ਼ਹਿਰ ਵਾਸੀ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੇ ਉੱਪਰ ਲੱਖ ਲੱਖ ਮੁਬਾਰਕਾਂ ਦਿੰਦਾ। ਬਾਬਾ ਸਾਹਿਬ ਜੀ ਨੇ, ਉਹਨਾਂ ਦਾ ਜਨਮ 14 ਅਪ੍ਰੈਲ 1891 ਨੂੰ ਮੱਧ ਪ੍ਰਦੇਸ਼ ਦੇ ਜ਼ਿਲ੍ਹਾ ਇੰਦੌਰ ਵਿੱਚ ਪਿੰਡ ਮਹੂ ਵਿਖੇ ਮਿਲਟਰੀ ਛਾਉਣੀ ਵਿੱਚ ਹੋਇਆ ਔਰ ਉਹਨਾਂ ਨੇ ਬੜੇ ਹੀ ਅਣਥੱਕ ਮਿਹਨਤ ਦੇ ਨਾਲ ਆਪਣੀ ਐਜੂਕੇਸ਼ਨ ਪ੍ਰਾਪਤੀ ਕੀਤੀ। ਉਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਜਾਣੀ ਕਿ ਕਠਿਨਾਈਆਂ ਆਈਆਂ, ਪਰ ਉਹਨਾਂ ਨੇ ਆਪਣੀ ਮਿਹਨਤ ਦੇ ਸਦਕਾ ਬਹੁਤ ਜ਼ਿਆਦਾ ਡਿਗਰੀਆਂ ਪ੍ਰਾਪਤ ਕੀਤੀਆਂ ਔਰ ਭਾਰਤੀ ਸੰਵਿਧਾਨ ਲਿਖਿਆ, ਜਿਹਦੇ ਵਿੱਚ ਸਾਨੂੰ ਮੌਲਿਕ ਅਧਿਕਾਰ, ਸਾਨੂੰ ਵੋਟ ਦਾ ਅਧਿਕਾਰ ਦਿੱਤਾ, ਨਹੀਂ ਤਾਂ ਪਹਿਲੇ ਵੋਟ ਦਾ ਅਧਿਕਾਰ ਨਹੀਂ ਸੀ ਹੁੰਦਾ। ਮੈਂ ਅੱਜ ਉਹਨਾਂ ਦੀ ਜਯੰਤੀ ਦੇ ਉੱਪਰ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦਾ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।